ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਕੋਤੜਾ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਅੱਜ ਬੜੇ ਦਿਨਾਂ ਬਾਅਦ। ਤੇ ਨਡਾਲੇ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ, ਬੈਕ ਸਾਈਡ ਕੈਮਰਾ ਕਰਕੇ ਤੁਹਾਨੂੰ ਅਸੀਂ ਦਿਖਾਵਾਂਗੇ। ਆਹ ਦੇਖ ਲਓ, ਮੁੰਡੇ ਜਿਹੜੇ ਕਬੱਡੀ ਦੀ ਪ੍ਰੈਕਟਿਸ ਕਰ ਰਹੇ ਨੇ ਇਸ ਗਰਾਊਂਡ ਦੇ ਵਿੱਚ। ਤੇ ਪਾਉਣਾ ਭੰਗੜਾ ਤੇ ਖੇਡਣੀ ਕਬੱਡੀ, ਦੋ ਸ਼ੌਂਕ ਮਿੱਤਰਾਂ ਦੇ। ਦੇਖੋ ਜੀ, ਆਹ ਮੁੰਡੇ ਆ ਜੀ, ਪ੍ਰੈਕਟਿਸ ਲਾਉਂਦੇ ਆ। ਆਹ ਵੇਖੋ ਮੁੰਡਾ ਲਾਉਂਦਾ ਜੰਪ, ਹੈਂ। ਜਿੱਦਾਂ ਕਿ ਸਾਡਾ ਲਾਗਲਾ ਪਿੰਡ ਆ, ਸੋਨੂ ਜੰਪ ਦਾ ਪਿੰਡ, ਇਹ ਵੀ ਮੁੰਡਾ ਜੰਪ ਲਾਉਂਦਾ, ਪੂਰੀਆਂ ਬਾਜ਼ੀਆਂ ਮਾਰਦਾ ਵਾ ਇਹ ਬੇਟਾ ਜੀ। ਆਹ ਵੇਖੋ ਮੁੰਡੇ ਮਾਰਦੇ ਜੰਪ, ਬੱਲੇ ਤੇਰੇ। ਆਹ ਲੱਗੀਆਂ ਰੌਣਕਾਂ ਜੀ ਸਾਡੇ ਪਿੰਡ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ। ਵੇਖੋ ਜੀ, ਕਬੱਡੀ ਦੇ ਜ਼ੋਰ ਦਿਖਾਉਂਦੇ ਮੁੰਡੇ, ਮਿਹਨਤਾਂ ਲਾਉਂਦੇ, ਪ੍ਰੈਕਟਿਸ ਕਰਦੇ ਆ ਗਰਾਊਂਡ ਦੇ ਵਿੱਚ। ਆਹ ਤੁਸੀਂ ਦੇਖ ਲਓ, ਆਹ ਤੁਹਾਨੂੰ ਤਸਵੀਰਾਂ ਅਸੀਂ ਨਡਾਲੇ ਦੀ ਸਰਕਾਰੀ ਸਕੂਲ ਦੀ ਗਰਾਊਂਡ ਤੋਂ ਦਿਖਾ ਰਹੇ ਹਾਂ। ਕਬੱਡੀ ਨੂੰ ਕਿਹੜਾ ਕਿਹੜਾ ਪਿਆਰ ਕਰਦਾ ਹੈ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ। ਨਾਲ ਇਹ ਵੀ ਦੱਸਣਾ ਕਿ ਕਿਹੜੇ ਕਿਹੜੇ ਖਿਡਾਰੀਆਂ ਨੂੰ ਤੁਸੀਂ ਪਿਆਰ ਕਰਦੇ ਹੋ। ਜਿੱਦਾਂ ਹੁਣ ਕਬੱਡੀ ਦੇ ਵਿੱਚ ਬਹੁਤ ਸੁਪਰਸਟਾਰ ਖਿਡਾਰੀ ਨੇ, ਜਿੱਦਾਂ ਖੁਸ਼ੀ ਵਰਗੇ, ਦੁੱਲੇ ਵਰਗੇ, ਦੁੱਲਾ ਬੱਗਾ ਪਿੰਡ, ਬਹੁਤ ਸਾਰੇ ਵਧੀਆ ਵਧੀਆ ਖਿਡਾਰੀ ਆ ਕਬੱਡੀ ਦੇ ਵਿੱਚ। ਤੇ ਆਹ ਇੱਥੇ ਵੀ ਸਾਡੇ ਨਡਾਲੇ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਵੀ ਪ੍ਰੈਕਟਿਸ ਮੁੰਡੇ ਕਰਦੇ ਪਏ ਨੇ। ਤੇ ਉਹ ਨਿੱਕੇ ਬੱਚੇ, ਉਹਨਾਂ ਨਾਲ ਆਪਾਂ ਥੋੜ੍ਹੀ ਜਿਹੀ ਆਪਾਂ ਵੀ ਹਾਸੇ ਮਜ਼ਾਕ ਵਾਲੀਆਂ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ ਕਰਦੇ ਆਂ ਤੇ ਕਿੱਦਾਂ ਦਾ ਲੱਗ ਰਿਹਾ। ਤੇ ਆਓ ਆਪਾਂ ਹੁਣੀ ਹੁਣ ਥੋੜ੍ਹਾ ਜਿਹਾ ਇੰਜੋਇਮੈਂਟ ਕਰਦੇ ਆਂ ਬੱਚਿਆਂ ਦੇ ਨਾਲ। ਤੇ ਮਹਾਰਾਜ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਵਧੀਆ ਭਾਜੀ।
ਠੀਕ ਠਾਕ?
ਹਾਂਜੀ।
ਤੇ ਖਿੱਚੀ ਨੇ ਕੰਮ ਨੂੰ?
ਹਾਂਜੀ, ਪੂਰਾ ਪੂਰਾ।
ਕਿੱਦਾਂ ਦਾ ਮਾਹੌਲ ਹੈ ਕਬੱਡੀ 'ਚ ਲੈ ਕੇ?
ਵਧੀਆ, ਮਜ਼ਾ ਬੜਾ ਆਉਂਦਾ।
ਬੱਗਾ ਭਾਜੀ ਲਵਾਉਂਦਾ ਮਿਹਨਤ?
ਵਾਧੂ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਤੱਕ?
ਇਹ 6 ਵਜੇ ਤੋਂ ਲੈ ਕੇ 7 ਵਜੇ ਤੱਕ।
ਖਿੱਚ ਕੇ ਰੱਖਣਾ ਕੰਮ, ਹੈ ਨਾ?
ਹਾਂਜੀ ਭਾਈ।
ਠੀਕ ਹੈ। ਕਿੰਨੇ ਕਿਲੋ ਵਰਗ 'ਚ ਫਿਰ?
35। 35।
35 ਕਿਲੋ। ਕਿੰਨੇ ਮੁੰਡੇ ਆ ਤੁਹਾਡੀ ਟੀਮ 'ਚ?
ਸਾਡੇ 20 ਕੁ ਹੈਗੇ।
ਹੈਂ? 20 ਕੁ ਹੈਗੇ ਵਾ।
ਹਾਂਜੀ।
ਤੇ ਰੇਡਾਂ ਕਿਹੜਾ ਪਾਉਂਦਾ, ਜੱਫੇ ਕਿਹੜਾ ਲਾਉਂਦਾ?
ਰੇਡਾਂ।
ਅੱਛਾ, ਰੇਡਾਂ ਤੇ ਜਾਫੀ ਕਿਹੜੇ ਆ?
ਜਾਫੀ ਉਹ ਦੇਖੋ ਭਾਈ, ਇੱਧਰ ਕੋਲ।
ਚਲੋ ਮੈਨੂੰ ਇਹ ਦੱਸੋ ਮੁੰਡੇ ਕਿੱਥੋਂ ਕਿੱਥੋਂ ਆਏ ਤੁਸੀਂ, ਕਿੱਥੋਂ ਕਿੱਥੋਂ ਆਏ, ਕਿਹੜੇ ਕਿਹੜੇ ਪਿੰਡ ਦੇ? ਯਾਰ, ਕਿੱਥੋਂ ਕਿੱਥੋਂ? ਅੱਛਾ, ਤੁਸੀਂ?
ਨਡਾਲਾ।
ਅੱਛਾ, ਅੱਛਾ, ਅੱਛਾ। ਉਹ ਬੱਲੇ, ਸਾਰੇ ਨਡਾਲੇ ਦੇ।
ਨਡਾਲਾ।
ਲੈ, ਨਡਾਲਾ ਨਡਾਲਾ ਹੋਈ ਪਈ ਹੈ। ਹੈਂ? ਵੇਖੋ ਮੁੰਡੇ ਲਾਉਂਦੇ ਪ੍ਰੈਕਟਿਸ। ਆਹ ਲਓ, ਆਹ ਲਓ। ਓਏ ਹੋਏ, ਛਾ ਜਾਓਗੇ ਪੂਰੇ, ਹੈਂ, ਛਾ ਜਾਓਗੇ। ਸ਼ਕਰਪੁਰੀਆ ਫਰਿਆਦ ਵਾਂਗੂ। ਤੇ ਆਹ ਮੁੰਡੇ ਵੱਡੇ ਵੀ ਆ, 35 ਕਿਲੋ ਭਾਰ ਵਰਗ ਦੇ ਮੁੰਡੇ ਪ੍ਰੈਕਟਿਸ ਕਰਨ ਡਏ ਵਾ। ਤੇ ਇੱਧਰ ਆ ਮੁੰਡੇ ਥੋੜ੍ਹੇ ਵੱਡੇ, ਜਿੱਦਾਂ 40 ਤੋਂ ਉੱਤੇ ਹੀ ਹੋਣਗੇ, ਮੈਨੂੰ 40 ਕਿਲੋ ਦੇ ਭਾਰ ਦੇ ਉੱਤੇ ਹੀ ਹੋਣਗੇ। ਤੇ ਜਿਹੜੇ ਮੁੰਡੇ ਪ੍ਰੈਕਟਿਸ ਕਰਨ ਡਏ ਗਰਾਊਂਡ ਦੇ ਵਿੱਚ।
ਪਾਉਣਾ ਭੰਗੜਾ ਤੇ کھیڈنی ਕਬੱਡੀ, ਦੋ ਸ਼ੌਂਕ ਮਿੱਤਰਾਂ ਦੇ। ਤੇ ਮੈਂ ਸਾਰਿਆਂ نوں اک بینتی ضرور کرنا چاہندا کہ منڈے جیہڑے ساڈے پنڈ دے، بھاویں کوئی لاگلے پنڈ دے آ، تے آپاں نوں ودھ توں ودھ سپورٹ کرنی چاہیدی اے جداں منڈیاں نوں۔ جداں ہن کسے نے اپنے کہ NRI belt اپنی ایدھر دی ننگل والی سائیڈ یا بیگووال والی سائیڈ NRI ویر بیلٹ بہت، تے کافی NRI ویر جیہڑے باہر گئے نیں، اوہناں نوں ساریاں نوں اک واری بینتی کرنا چاہندا کہ ایہناں منڈیاں دا آپاں ساتھ دئیے۔ چلو ودھ توں ودھ، تہانوں پتہ ہن پنجاب دے وچ۔ او بلے، ریڈاں چیک کراؤ مہاراج، تسیں ریڈاں چیک کراؤ۔
سندیپ۔
لو جی، لو جی، لو۔
سندیپ گیا جے۔
سندیپ۔
ہاں جی، دودھ آ۔
بلے تیرے، ایہہ کہندے سندیپ آ میرے ویریو۔ اوئے ہوئے، او تیرا باہواں کھڑیاں او تیریاں۔ بلے او تیرے ببر شیرا۔ ایہہ آ ماں دے بلی پت، ایہہ پاؤن گے بھڑتالو کبڈی دیاں گراؤنڈاں دے وچ۔ ایہہ لیاؤن گے نھیریاں، جنے نکے اونے تکھے۔ بلے او تہاڈے، او جیوندے وسدے رہو اوئے۔ او ماری آ پٹاں تے تھاپی، او نچدا ای جاندا ای فلمندر پھڈے وانگوں۔ آہ ویکھو منڈے، آہ پاؤندے کبڈیاں ویہر ویہر کے۔ اودھر وی لگے آ، ایدھر وی لگے آ، دوویں بنے سکنجے فٹ آ۔ آ تیرا، اج کرن گے کچھ نہ کچھ، ایہہ کرن گے کچھ نہ کچھ اج۔ لونگ توں تیلے گل آ ہے۔ او میں پھڑ لیا گٹا، گٹا پھڑ لیا نوجوان نے۔ بلے او تیرے ببر شیرا۔ ایہہ نہیں جان دیندا اج، ایہہ نہیں جان دیندا اج۔ پھڑ لیا جا ریڈر نوں۔ پھڑنے سوکھے نہیں دلہ لکھا تے کلجیتا۔ بلے تیرے۔ ویکھو جی، نڈالے دی سرکاری سکول the ground توں تصویراں دکھا رہے آں تہانوں، تے آپاں وی تھوڑی بہتی کمنٹری کر لئی دی اے۔ چھڈ دو، جان دیو غصے نوں منڈے نوں، او جان دیو، مارے گھما کے۔ آہ ویکھو لگے نیں منڈے گراؤنڈاں چ پریکٹساں کرن، تھاپیاں ای ماری جاندے پٹاں تے۔ ایہہ تے پٹ ای نہ لال کر لیو۔
آہی، آہی، آہی بندہ جی، آہی بندہ۔
ہاں جی، ہاں جی، آ گئے مہاراج بھا جی۔ ایہہ منڈے تن جنے آ، تن پوریاں اے۔ چل، اوہ کہندا آ جاؤ۔ جاپھی وی تیز آ تے ریڈر وی تیز آ۔ اودھر وی دیکھ لئیے، اودھر وی منڈے لگے آ۔ کبڈی نوں سارے پیار کردے ایتھے ویکھو گراؤنڈ دے وچ۔ آ لے، آ لے۔ آہ منڈے باہو اے۔ اوہ مار لئی اوہ قینچی، اوہ پھڑ لیا۔
بھائی، ادھر، ادھر۔
آ لو مہاراج، آ لو۔ اودھر گٹ گٹ پھڑ لیا ای۔
چل۔
ایہناں چوں کئی کھڈاری جیہڑے ودھیا نکلن گے بن کے، جداں ای پریکٹس کردے رہے منڈے، ودھیا ودھیا کھڈاری بنن گے اپنے سمیں دے وچ۔ تے ودھیا گراؤنڈ دے وچ تسیں دیکھ سکدے او کہ ودھیا رونق لگی آ گراؤنڈ دے وچ۔ ایدھر بچے ہور وی جیہڑے آ ٹائراں نوں کھچی جاندے آ، زور ازمائی لگی پوری۔
تے ਕਬੱਡੀ ਨੂੰ ਜਿੰਨੇ ਪਿਆਰ ਕਰਦੇ ਆ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਇੱਧਰ ਬੱਚੇ ਹੋਰ ਵੀ ਛੋਟੇ ਛੋਟੇ ਬੱਚੇ ਲੱਗੇ ਆ ਗਰਾਊਂਡ ਦੇ ਵਿੱਚ ਆਪਣੀ ਜ਼ੋਰ ਦਿਖਾਉਣ। ਆਹ ਦੇਖ ਲਓ, ਆਹ ਟਾਇਰ ਖਿੱਚੀ ਜਾਂਦੇ ਆ।
ਚਲੋ।
ਇਹ ਵੀ ਬੱਚਿਆਂ ਨੂੰ ਸ਼ੌਂਕ ਹੈ ਮਤਲਬ ਕਿ ਗਰਾਊਂਡ ਦੇ ਵਿੱਚ ਆਉਣ ਦਾ, ਤੇ ਇਹ ਵੀ ਆਪਣੇ ਜ਼ੋਰ ਅਜ਼ਮਾਈ ਲੱਗੇ ਨੇ ਕਰਨ। ਕਿونکہ تہانوں پتہ پنجاب ਦੇ ਵਿੱਚ ਛੇਵਾਂ ਦਰਿਆ ਬੜਾ ਵਗ ਰਿਹਾ ਤੇ ਪੰਜਾਬ ਸਰਕਾਰ ਵੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੀ ਹੈ ਤੇ ਨਸ਼ਿਆਂ ਤੇ ਠੱਲ੍ਹ ਵੀ ਪਾ ਰਹੀ ਹੈ, ਪਰ ਇੱਧਰ ਬੱਚਿਆਂ 'ਚ ਵੱਖਰਾ ਹੀ ਜੋਸ਼ ਆ। ਉਹ ਸਾਹਮਣੇ ਗਰਾਊਂਡ 'ਚ ਵੀ ਲੱਗੇ ਬੱਚੇ ਤੇ ਆਹ ਵੀ ਦੋ ਟਾਇਰ ਖਿੱਚਣ ਡਏ। ਖਿੱਚੋ, ਖਿੱਚੋ। ਆਹ ਆਈ ਸਾਡੇ ਨਡਾਲੇ ਦੀ ਸਰਕਾਰੀ ਸਕੂਲ ਦੀ ਗਰਾਊਂਡ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਸੇ ਗਰਾਊਂਡ ਦੇ ਵਿੱਚ ਬਹੁਤ ਸਾਰੇ ਖਿਡਾਰੀ ਜਿਹੜੀ ਆਪਣੀ ਮਿਹਨਤ ਲਾ ਕੇ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗਏ ਆ ਕਬੱਡੀ ਦੀਆਂ, ਨਡਾਲੇ ਦਾ ਨਾਮ ਰੋਸ਼ਨ ਕੀਤਾ, ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ। ਤੇ ਉਹਨਾਂ ਵਿੱਚੋਂ ਮੈਂ ਕੁਝ ਨਾਮ ਤੁਹਾਨੂੰ ਜ਼ਰੂਰ ਦੱਸਾਂਗਾ। ਸਾਡਾ ਗਵਾਂਢ ਪੈਂਦਾ ਜੀ ਸੋਨੂ ਜੰਪ, ਪਿੰਡ ਬਰਾਹੀਵਾਲ, ਬਲਵਿੰਦਰ ਸਿੰਘ ਜੀ ਫਿੱਡਾ, ਸਾਡੇ ਪਿੰਡ ਦੇ ਹੀ ਜੰਮਪਲ ਸਵਰਗਵਾਸੀ ਸਰਦਾਰ ਪ੍ਰੀਤਮ ਸਿੰਘ ਜੀ ਪ੍ਰੀਤਾ, ਜਿਨ੍ਹਾਂ ਨੂੰ ਅਸੀਂ ਪਿਆਰ ਦੇ, ਆਇਆ ਪ੍ਰੀਤਾ ਤੇ ਗਿਆ ਪ੍ਰੀਤਾ ਕਬੱਡੀ ਦੇ ਵਿੱਚ ਨਾਮ ਨਾਲ ਆਪਾਂ ਜਾਣਦੇ ਹਾਂ। ਅਸੀਂ ਉਸ ਧਰਤੀ 'ਚ ਹੀ ਖਲੋਤੇ ਹੋਏ ਹਾਂ ਅੱਜ, ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ, ਛੇਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਧਰਤੀ ਹੈ ਇਹ ਨਡਾਲੇ ਦੀ ਧਰਤੀ ਮੇਰੇ ਵੀਰਿਓ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਗਰਾਊਂਡ ਦੇ ਵਿੱਚ ਪੂਰੀ ਐਨ ਪੂਰੀ ਰੌਣਕ ਲੱਗੀ ਅੱਜ ਤੇ ਬੱਚਿਆਂ 'ਚ ਵੀ ਪੂਰਾ ਜੋਸ਼ ਏ। ਆਹ ਬੱਚੇ ਦੇਖ ਲਓ ਕਿੱਦਾਂ ਮਿਹਨਤ ਲਾਉਂਦੇ, ਆਪਣੀ ਪ੍ਰੈਕਟਿਸ ਕਰਨ ਡਏ ਹਨ। ਬਾਕੀ ਉੱਧਰ ਗਰਾਊਂਡ 'ਚ ਤੁਸੀਂ ਦੇਖ ਹੀ ਲਿਆ ਕਿਸ ਤਰ੍ਹਾਂ ਦਾ ਮਾਹੌਲ ਏ, ਚਪੇੜੋ ਚਪੇੜੀ ਹੋਂਦੇ ਇੱਕ ਦੂਜੇ ਨਾਲ। ਇੱਧਰ ਬੱਚੇ, ਛੋਟੇ ਛੋਟੇ ਬੱਚੇ ਵੀ ਆ ਦੇਖ ਲਓ, ਆਹ ਛੋਟੇ ਛੋਟੇ ਬੱਚੇ ਵੀ ਘੁਲਾਉਂਦੇ ਆ। ਇੱਧਰ ਵੇਖੋ, ਆਪਣਾ ਜ਼ੋਰ ਅਜ਼ਮਾਈ ਕਰਨ ਡਏ ਆ। ਤੇ ਅੱਜ ਦੀ ਸਾਡੀ ਵੀਡੀਓ ਬਣਾਉਣ ਦਾ ਖਾਸ ਮਕਸਦ ਇਹ ਸੀ ਕਿ ਅਸੀਂ ਅੱਜ ਬੜੇ ਦਿਨਾਂ ਬਾਅਦ ਗਰਾਊਂਡ ਦੇ ਵਿੱਚ ਆਏ ਤੇ ਮੈਂ ਸੋਚਿਆ ਕਿ ਕਿਉਂ ਨਾ ਆਪਾਂ ਸਰੋਤਿਆਂ ਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰੀਏ, ਕਿਉਂਕਿ ਕਬੱਡੀ ਨੂੰ ਸਾਰੇ ਪਿਆਰ ਕਰਦੇ, ਸਾਡੀ ਮਾਂ ਖੇਡ ਕਬੱਡੀ। ਜਿੱਥੇ ਵੀ ਹੁਣ ਸੀਜ਼ਨ ਦੇ ਸੀਜ਼ਨ ਜਿੱਦਾਂ ਮੁੰਡੇ ਹੁਣ ਵੱਡੇ ਵੱਡੇ ਕੱਪ, ਕਬੱਡੀ ਕੱਪ ਹੁੰਦੇ, ਹਾਂਜੀ, ਵੱਡੇ ਵੱਡੇ ਕੱਪ ਹੁੰਦੇ ਆ ਤੇ ਉੱਥੇ ਸਾਡੇ ਜਿਹੜੇ ਕਬੱਡੀ ਪ੍ਰੇਮੀ ਨੇ ਉਹ ਕਬੱਡੀ ਦੇਖਣ ਜਾਂਦੇ ਨੇ। ਤੇ ਬਹੁਤ ਸਾਰੇ ਕਬੱਡੀ 'ਚ ਮਾਨ ਸਨਮਾਨ ਵੀ ਬਹੁਤ ਹੁਣ ਵੱਡੇ ਵੱਡੇ ਹੋਣ ਲੱਗ ਪਏ, ਗੱਡੀਆਂ, ਮੋਟਰਸਾਈਕਲ, ਇੱਥੇ ਤੱਕ ਮੱਝਾਂ ਵੀ ਦੇਣ ਲੱਗ ਪਏ ਆ, ਕੰਬਾਈਨਾਂ ਵੀ ਦੇਣ ਲੱਗ ਪਏ ਆ। ਵੇਖੋ ਕਬੱਡੀ 'ਚ ਕਿੰਨਾ ਪੈਸਾ ਹੋ ਗਿਆ। ਸਾਡੇ ਸਮੇਂ ਦੀ ਮੈਂ ਗੱਲ ਕਰਾਂ ਤੇ ਸਾਡੇ ਸਮਿਆਂ ਦੇ ਵਿੱਚ 1000, 1500 ਰੁਪਈਆ ਸਾਰਾ। ਤੇ ਹੁਣ ਦੀ ਆਪਾਂ ਗੱਲ ਕਰੀਏ ਤਾਂ ਹੁਣ ਕਬੱਡੀ ਵਿੱਚ ਬਹੁਤ ਸਾਰਾ ਪੈਸਾ, ਬਹੁਤ ਵਧੀਆ ਖਿਡਾਰੀ ਇਸ ਕਬੱਡੀ ਦੀ ਲਾਈਨ ਦੇ ਵਿੱਚ ਆਏ ਤੇ ਬਹੁਤ ਵਧੀਆ ਆਪਣੇ ਪਿੰਡ ਦਾ, ਆਪਣੇ ਏਰੀਏ ਦਾ ਨਾਮ ਰੋਸ਼ਨ ਕੀਤਾ।
ਕਬੱਡੀ ਜ਼ੋਰ ਤੇ ਦਿਮਾਗ ਦੀ ਖੇਡ ਆ ਜੀ, ਤਕਨੀਕ ਦੀ।
ਆ ਚਲਾਨ ਦੇਨੇ ਉਹਦੀ ਭੈਣ ਨੂੰ।
ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗੇ ਜੀ। ਹਰਪ੍ਰੀਤ ਸਿੰਘ ਘੋਤੜੇ ਤੋਂ ਬਾਅਦ ਚਾਚਾ ਜੀ ਤੇ Apna pind Nadala ਚੈਨਲ ਜਿਹੜਾ ਤੁਸੀਂ ਦੇਖ ਰਹੇ ਹੋ, ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰਦੇ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਇੰਨਾ ਪਿਆਰ ਦਿੰਦੇ ਹੋ ਸਾਡੇ ਚੈਨਲ ਨੂੰ ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਇਹ ਵੀ ਸ਼ੇਅਰ ਕਰ ਦੇਣੀ ਹੈ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗੇ ਜੀ। ਹਰਪ੍ਰੀਤ ਸਿੰਘ ਘੋਤੜੇ ਤੋਂ ਬਾਅਦ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।